ਅੱਜ ਤੱਕ ਤਾਂ ਗੱਲਾਂ ਨਾਲ ਬਹੁਤ ਅਸੀਂ ਪੁਲ ਬਣਾ ਕੇ ਦਿੱਤਾ ਹੈ ਢਾਣੀ ਨੱਥਾ ਸਿੰਘ ਵਾਲੀ। ਤਾਂ ਮੈਂ ਹੈਰਾਨ ਆ, ਕਈ ਲੀਡਰ ਇੱਥੇ ਆ ਕੇ ਜੀ ਰੋਟੀਆਂ ਸੇਕਦੇ। ਕੱਲ ਪੁਲ ਤੇ ਹੀ ਚੱਲਾਂਗੇ, ਉੱਥੇ ਉਹਦੀ ਅਸਲੀਅਤ ਵੀ ਦੱਸਾਂਗੇ, ਨਾਲੇ ਪੁਰਾਣੇ ਲੀਡਰਾਂ ਦੀ ਔਕਾਤ ਵੀ ਦੱਸਾਂਗੇ ਇਹਨਾਂ ਨੇ ਕੀਤਾ ਕੀ। ਜ਼ਿਆਦਾ ਬੋਲਣਾ ਨਹੀਂ ਚਾਹੁੰਦਾ, ਕੱਲ ਦੱਸਾਂਗੇ ਤੁਹਾਨੂੰ ਜ਼ਰੂਰ ਇਹਦੇ ਬਾਰੇ, ਕਿਉਂਕਿ ਅੱਜ ਆ ਪੁੰਨ ਵਾਲਾ ਕੰਮ ਕਰ ਲਈਏ, ਮਸਾਲੇ ਲਾਉਣ ਵਾਲਾ ਕੰਮ ਕੱਲ ਕਰਾਂਗੇ। ਸੰਤੋਖ ਸਿੰਘ ਵਾਲਾ ਪਿੰਡ ਪਹੁੰਚੇ ਆ। ਦੇਖੋ, ਕੁਦਰਤੀ ਮਾਰ ਹੈ, ਪਰ ਫਿਰ ਵੀ ਸਰਕਾਰ ਦਾ ਫਰਜ਼ ਬਣਦਾ ਸਾਡਾ ਸਾਰਿਆਂ ਦੇ ਨਾਲ ਖੜਨਾ। ਸੋ ਜਿੱਥੇ ਦਰਿਆਈ ਪਿੰਡ, ਜਿੱਥੇ ਦਰਿਆ ਦੇ ਪਿੰਡ, ਜਿੱਥੇ ਘਰ ਬਾਹਰ ਹੈ ਦਰਿਆ ਤੋਂ ਅੱਗੇ ਢਾਣੀਆਂ ਜਿਨ੍ਹਾਂ ਦੇ, ਉਹਨਾਂ ਨੂੰ ਅਸੀਂ ਅੱਜ ਫੀਡ ਪ੍ਰੋਵਾਈਡ ਕਰ ਰਹੇ ਹਾਂ। ਪੱਠੇ ਅਸੀਂ ਪਹਿਲਾਂ ਭੇਜੇ ਸੀ, ਹੋਰ ਜਿਹੜੀ ਜਿਹੜੀ ਰਿਕੁਆਇਰਮੈਂਟ ਪੱਠੇ ਇਹਨਾਂ ਨੇ ਕਹੇ ਕੱਲ ਪੱਠੇ ਵੀ ਆ ਜਾਣਗੇ। ਜਿਹੜੀ ਜਿਹੜੀ ਰਿਕੁਆਇਰਮੈਂਟ ਇਹਨਾਂ ਨੂੰ ਚਾਹੀਦੀ ਹੈ, ਕੋਈ ਰਾਸ਼ਨ ਚਾਹੀਦਾ, ਉਹ ਅਸੀਂ ਅਵੇਲੇਬਲ ਕਰਾ ਕੇ ਦੇਵਾਂਗੇ, ਸਾਡਾ ਫਰਜ਼ ਬਣਦਾ।
ਆਤੂ ਵਾਲੇ ਪਿੰਡ ਦੇ ਵਿੱਚ ਗੱਲ ਕਰੀਏ ਤਾਂ ਸੰਪਰਕ ਟੁੱਟਿਆ ਹੋਇਆ ਪਿੰਡ ਦਾ, ਸੜਕੀ ਸੰਪਰਕ। ਉਹਨਾਂ ਨੇ ਕੱਲ ਵੀ ਮੰਗ ਕੀਤੀ ਸੀ ਕਿ ਬੇੜੀ ਨੂੰ ਲੈ ਕੇ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਬੇੜੀ ਇਹਨਾਂ ਕੋਲ ਇੱਕ ਹੈਗੀ ਹੈ?
ਬੇੜੀਆਂ ਦੋ ਨੇ ਉੱਥੇ, ਇੱਕ ਨਹੀਂ ਹੈ ਜੀ, ਦੋ ਬੇੜੀਆਂ ਉੱਥੇ। ਇਹ ਦੋ ਬੇੜੀਆਂ, ਇੱਕ ਪਹਿਲਾਂ ਉਹਨਾਂ ਕੋਲ ਸੀ, ਇੱਕ ਅਸੀਂ ਨਵੀਂ ਉਹਨਾਂ ਨੂੰ ਪ੍ਰੋਵਾਈਡ ਕਰਕੇ ਦਿੱਤੀ ਹੈ। ਇਸ ਤੋਂ ਬਾਅਦ ਅਸੀਂ ਆਤੂ ਵਾਲੇ ਜਾਣਾ, ਜਿਹੜਾ ਰਾਸ਼ਨ ਵੰਡਣ ਦੇ ਫੀਡ ਔਰ ਜਿਹੜਾ ਸਾਡਾ ਪੱਠਿਆਂ ਦਾ ਕੰਮ ਜਿਹੜਾ ਲੱਗਿਆ।
ਕਿਹੜੇ ਕਿਹੜੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਤੁਹਾਡੇ ਹਲਕੇ?
ਇਹਦੇ ਸਾਡਾ ਸੰਤੋਖ ਸਿੰਘ ਵਾਲਾ, ਆਤੂ ਵਾਲਾ, ਪ੍ਰਭਾਤ ਸਿੰਘ ਵਾਲਾ ਠਾੜ ਔਰ ਢਾਣੀ ਨੱਥਾ ਸਿੰਘ, ਢਾਣੀ ਫੂਲਾ ਸਿੰਘ ਔਰ ਚੱਕ ਖੀਵਾ, ਇਹ ਜਿਹੜੇ
ਐਮਐਲਏ ਸਾਹਿਬ, ਹਰ ਸਾਲ ਪਾਣੀ ਆਉਂਦਾ ਹੈ, ਇਹਦਾ ਕੋਈ ਪੱਕਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ?
ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਇਹਦਾ ਕੋਈ ਪਰਮਾਨੈਂਟ ਹੱਲ ਕਰਨ ਦੀ, ਪਰ ਅੱਜ ਤੱਕ ਤਾਂ ਕਿਸੇ ਨੇ ਇਹ ਵੀ ਨਹੀਂ ਕਰਿਆ। ਅੱਜ ਤੱਕ ਤਾਂ ਗੱਲਾਂ ਨਾਲ ਬਹੁਤ ਅਸੀਂ ਪੁਲ ਬਣਾ ਕੇ ਦਿੱਤਾ ਹੈ ਢਾਣੀ ਨੱਥਾ ਸਿੰਘ ਵਾਲੀ। ਤਾਂ ਮੈਂ ਹੈਰਾਨ ਆ, ਕਈ ਲੀਡਰ ਇੱਥੇ ਆ ਕੇ ਜੀ ਰੋਟੀਆਂ ਸੇਕਦੇ ਫਿਰਦੇ ਯਾਰ, ਕੁਛ ਤਾਂ ਸ਼ਰਮ ਕਰੋ ਯਾਰ, ਕਮਾਲ ਹੋ ਗਈ।
ਸਾਹਿਬ, ਇਹ ਜਿਹੜਾ ਪੁਲ ਹੈ, ਵੱਖ-ਵੱਖ ਪਾਰਟੀਆਂ ਵਾਲੇ, ਤੁਸੀਂ ਵੀ ਕਹਿੰਦੇ ਜੇ ਅਸੀਂ ਬਣਾਇਆ, ਅਸੀਂ ਬਣਾਇਆ।
ਪੁਲ ਪੁਲ ਬਾਰੇ ਨਾ, ਪੁਲ ਤੇ ਚੱਲਾਂਗੇ ਕੱਲ।
ਕਲੀਅਰ ਕਰੋ।
ਪੁਲ ਤੇ ਕੱਲ ਪੁਲ ਤੇ ਹੀ ਚੱਲਾਂਗੇ, ਉੱਥੇ ਉਹਦੀ ਅਸਲੀਅਤ ਵੀ ਦੱਸਾਂਗੇ, ਨਾਲੇ ਪੁਰਾਣੇ ਲੀਡਰਾਂ ਦੀ ਔਕਾਤ ਵੀ ਦੱਸਾਂਗੇ ਇਹਨਾਂ ਨੇ ਕੀਤਾ ਕੀ ਹੈ। ਮੈਂ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ, ਕੱਲ ਦੱਸਾਂਗੇ ਤੁਹਾਨੂੰ ਜ਼ਰੂਰ ਇਹਦੇ ਬਾਰੇ, ਕਿਉਂਕਿ ਅੱਜ ਆ ਪੁੰਨ ਵਾਲਾ ਕੰਮ ਕਰ ਲਈਏ, ਮਸਾਲੇ ਲਾਉਣ ਵਾਲਾ ਕੰਮ ਕੱਲ ਕਰਾਂਗੇ। ਚਾਹੁੰਦਾ ਨਹੀਂ ਸੀ ਮੈਂ ਬੋਲਣਾ, ਪਰ ਇਹ ਜਾਣ ਕੇ ਛੇੜਦੇ ਆ। ਪਰ ਚਲੋ ਕੋਈ ਗੱਲ ਨਹੀਂ, ਸਵੇਰੇ ਆਪਾਂ ਹਿਸਾਬ ਕਿਤਾਬ ਪੂਰਾ ਕਰਾਂਗੇ। ਇਹਨਾਂ ਨੇ ਕਿਹਾ ਤੁਸੀਂ ਇਹਦਾ ਵਹੀ ਖਾਤਾ ਲੈ ਕੇ ਆਇਓ, ਜਿਹੜੀ ਕੋਈ ਚਿੱਠੀ ਪੱਤਰ ਅੱਜ ਤੱਕ ਕਿਸੇ ਨੇ ਲਿਖਿਆ ਹੈ ਜਾਂ ਪੁਲਿਸ ਕੋਈ ਕਰਿਆ ਹੈ। ਜੇ ਨਹੀਂ ਕਰਿਆ ਤੇ ਫ੍ਰੀ ਦੀ ਰੋਟੀਆਂ ਸੇਕੋ ਨਾ, ਕੋਈ ਫਰਕ ਨਹੀਂ ਪੈਣ ਲੱਗਿਆ। ਤੁਹਾਡੇ ਕਹਿਣ ਨਾਲ ਲੋਕਾਂ ਨੇ ਤੁਹਾਨੂੰ 30-30 ਸਾਲ ਵੇਖ ਲਿਆ, ਤੁਹਾਡੇ ਕੰਮਾਂ ਕਾਰਾਂ ਨੂੰ ਵੇਖ ਲਿਆ, ਇੰਨੇ ਸਾਲ ਸਰਕਾਰਾਂ ਹੰਢਾਈਆਂ, ਅੱਜ ਤਾਈਂ ਤਾਂ ਪੁਲ ਬਣਿਆ ਨਹੀਂ। ਬਾਕੀ ਇਹਦੇ ਬਾਰੇ ਕੱਲ ਤੁਹਾਨੂੰ ਡਿਟੇਲ ਚ ਵਿਦ ਪੇਪਰ, ਵਿਦ ਡਾਕੂਮੈਂਟਸ ਇਹਨਾਂ ਕੋਲ ਹੋਣ, ਆਦੇ ਲੈ ਕੇ ਆ ਜਾਣ, ਪਰ ਫ੍ਰੀ ਦੀ ਰੋਟੀਆਂ ਨਾ ਸੇਕਣ, ਮੇਰੀ ਬਸ ਆ ਬੇਨਤੀ।
ਅੱਜ ਕਿੰਨੇ ਪਿੰਡਾਂ ਦੇ ਵਿੱਚ?
ਅੱਜ ਦੋ ਤਿੰਨ ਪਿੰਡਾਂ 'ਚ ਅੱਜ ਹੈ, ਬਾਰਿਸ਼ ਦਾ ਮੌਸਮ ਦੇਖ ਕੇ, ਕਿਉਂਕਿ ਫੀਡ ਖਰਾਬ ਵੀ ਹੋ ਜਾਂਦੀ ਹੈ, ਤਾਂ ਬਾਕੀਆਂ ਨੂੰ ਕੱਲ ਅਸੀਂ ਸਵੇਰੇ ਪ੍ਰੋਵਾਈਡ ਕਰਾ ਦਿਆਂਗੇ। ਇਹ ਸਾਡਾ ਫਰਜ਼ ਹੈ ਔਰ ਮੇਰੀ ਡਿਊਟੀ ਵੀ ਬਣਦੀ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਪੰਜਾਬ ਸਰਕਾਰ ਵੱਲੋਂ ਐਮਐਲਏ ਸਾਹਿਬ ਨੇ ਜਿਵੇਂ ਹੁਣ ਦੱਸਿਆ ਤੁਹਾਨੂੰ ਕਿ ਆਲਰੇਡੀ ਗਿਰਦਾਵਰੀ ਦੇ ਆਰਡਰ ਹੋ ਚੁੱਕੇ ਨੇ। ਇਸ ਵਾਰ ਅਸੀਂ ਨਾਲ ਕੋਆਰਡੀਨੇਟਸ ਵੀ ਭੇਜ ਰਹੇ ਹਾਂ ਜਿਹੜੇ ਜਿਹੜੇ ਖੇਤ ਦੇ ਵਿੱਚ ਹੋਏ ਆ।
ਤਾਂ ਜਿਹੜੀਆਂ ਪ੍ਰੀਲਿਮਿਨਰੀ ਰਿਪੋਰਟਸ ਨੇ, ਉਹ ਆਲਰੇਡੀ ਸਾਡੇ ਪਟਵਾਰੀ ਸਾਹਿਬਾਨ ਨਾਲ ਦੀ ਨਾਲ ਹੀ ਰਪਟ ਰੋਜ਼ਨਾਮੇ ਦਰਜ ਕਰਕੇ ਦੇ ਚੁੱਕੇ ਨੇ। ਜਿਵੇਂ ਹੀ ਪਾਣੀ ਥੋੜਾ ਜਿਹਾ ਡਾਊਨ ਹੁੰਦਾ ਤਾਂ ਸਾਡੀ ਅਸੈਸਮੈਂਟ ਥੋੜੀ ਈਜ਼ੀ ਹੋ ਜਾਊਗੀ। ਤਾਂ ਅਸੀਂ ਸ਼ੋਰ ਕਰਦੇ ਹਾਂ ਜੀ, ਹਰ ਘਰ ਜਿਹਦਾ ਵੀ ਕੋਈ ਨੁਕਸਾਨ ਹੋਊਗਾ ਤਾਂ ਉਹ ਨਾਲ ਦੀ ਨਾਲ ਪ੍ਰੋਪਰ ਉਹਦੀ ਰਿਪੋਰਟ ਕਰਕੇ ਜਿਹੜਾ ਵੀ ਉਹਦਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇਗਾ। ਕੋਈ ਲੈਪਸ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਹੋਰ ਕਿਹੜੀ ਕਿਹੜੀ ਸਹੂਲਤਾਂ ਨੇ ਜਿਹੜੇ ਪ੍ਰਸ਼ਾਸਨ ਦੇ ਤੌਰ ਤੇ ਤੁਸੀਂ
ਅੱਜ ਤੁਸੀਂ ਦੇਖ ਹੀ ਰਹੇ ਹੋ ਜੀ, ਸਾਡੀ ਮੇਨ ਪਹਿਲੀ ਰਿਕੁਆਇਰਮੈਂਟ ਸੀਗੀ ਕਨੈਕਟੀਵਿਟੀ ਦੀ। ਉਹਦੇ ਵਾਸਤੇ ਅਸੀਂ ਜਿਹੜੀਆਂ ਕਿਸ਼ਤੀਆਂ ਸੀ ਉਹ ਆਲਰੇਡੀ ਸਾਰੇ ਪਿੰਡਾਂ 'ਚ ਮੁਹੱਈਆ ਕੀਤੀਆਂ ਜਾ ਚੁੱਕੀਆਂ ਨੇ। ਇੱਕ ਦੋ ਪਿੰਡਾਂ ਦੇ ਵਿੱਚ ਰਿਪੇਅਰ ਦੀ ਲੋੜ ਸੀ, ਉਹ ਰਿਪੇਅਰ ਕਰਵਾ ਕੇ ਉਹਨਾਂ ਨੂੰ ਅਸੀਂ ਵਾਪਸ ਵਧੀਆ ਕਿਸ਼ਤੀਆਂ ਦਵਾਤੀਆਂ ਨੇ। ਇਸ ਤੋਂ ਬਿਨਾਂ ਸਾਡੇ ਚਾਰ ਪੰਜ ਪਿੰਡ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਢਾਣੀਆਂ ਜਿਹੜੀਆਂ ਉਹ ਦਰਿਆ ਤੋਂ ਪਰਲੇ ਪਾਸੇ ਪੈਂਦੀਆਂ, ਜਿਹਦੇ ਵਿੱਚ ਚਾਰੇ ਦੀ ਜ਼ਰੂਰਤ ਸੀ ਸਾਡੀ, ਕਿਉਂਕਿ ਪਾਣੀ ਭਰ ਗਿਆ ਸੀ ਖੇਤਾਂ ਦੇ ਵਿੱਚ, ਤੇ ਫੀਡ ਦੀ ਜ਼ਰੂਰਤ ਸੀ। ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਸੰਤੋਖ ਸਿੰਘ ਵਾਲਾ ਤੋਂ ਸਟਾਰਟ ਕੀਤਾ, ਤਾਂ ਮਾਣਯੋਗ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਜਿੱਥੇ ਵੀ ਸਾਨੂੰ ਇਸ ਤਰ੍ਹਾਂ ਦੀ ਪੰਚਾਇਤ ਵੱਲੋਂ ਰਿਕੁਆਇਰਮੈਂਟ ਆ ਰਹੀ ਹੈ, ਕਿਸੇ ਨੂੰ ਚਾਰੇ ਦੀ ਲੋੜ ਹੈ ਜਾਂ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਜਾਂ ਮੈਡੀਕਲ ਸਹੂਲਤਾਂ ਦੀ ਲੋੜ ਹੈ, ਤਾਂ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਅਸੀਂ ਰਲ ਕੇ ਸਾਰੇ ਹੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੁਹੱਈਆ ਕਰਵਾ ਰਹੇ।
ਸਰ, ਕਈ ਵੀਡੀਓ ਦੇਖਣ ਨੂੰ ਮਿਲਦੀਆਂ, ਕਹਿੰਦੇ ਨੇ ਵੀ ਪ੍ਰਸ਼ਾਸਨ ਪਿੰਡਾਂ ਦੇ ਵਿੱਚ ਸਾਰ ਲੈਣ ਨਹੀਂ ਪਹੁੰਚਿਆ। ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਖੜੇ ਹੋਏ ਆ ਜੀ ਬਾਰਿਸ਼ ਦੇ ਵਿੱਚ। ਆਲਰੇਡੀ ਮੇਰੀ ਪੂਰੀ ਟੀਮ ਰੈਵਨਿਊ ਦੀ, ਪਟਵਾਰੀ ਸਾਹਿਬਾਨ ਆਲਰੇਡੀ ਔਨ ਅਲਰਟ ਨੇ ਜੀ। 24x7 ਸਾਡਾ ਕੰਟਰੋਲ ਰੂਮ ਵਰਕ ਕਰ ਰਿਹਾ ਜੀ, ਉਸ ਤੇ ਡਿਊਟੀਆਂ ਤੇ ਨੇ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਕਾਲ ਵੀ ਆਉਂਦੀ ਹੈ ਤਾਂ ਅਸੀਂ ਉਹਨੂੰ ਨਜਿੱਠਣ ਲਈ ਤਿਆਰ ਖੜੇ ਹਾਂ।
ਸਾਰੇ ਪਿੰਡਾਂ ਦੇ ਵਿੱਚ ਇਹ ਸੇਵਾਵਾਂ ਜਾਰੀ ਰਹਿਣਗੀਆਂ?
ਬਿਲਕੁਲ, ਬਿਲਕੁਲ ਜੀ, ਸਾਡੇ ਪੰਜ ਤੋਂ ਸੱਤ ਪਿੰਡ ਨੇ ਮੇਨਲੀ, ਢਾਣੀ ਫੂਲਾ ਸਿੰਘ, ਸੰਤੋਖ ਸਿੰਘ ਵਾਲਾ ਆਪਾਂ ਖੜੇ ਹੋਏ ਹਾਂ, ਆਤੂ ਵਾਲਾ ਪਿੰਡ ਹੈ, ਪ੍ਰਭਾਤ ਸਿੰਘ ਵਾਲਾ ਉਤਾੜ ਹੈ ਜੀ। ਤਾਂ ਜਿਹੜੇ ਪਿੰਡ ਢਾਣੀ ਨੱਥਾ ਸਿੰਘ ਦਾ ਥੋੜਾ ਏਰੀਆ ਹੈ, ਢਾਣੀ ਬਚਨ ਸਿੰਘ ਵੀ ਮੈਂ ਖੁਦ ਜਾ ਕੇ ਆਇਆ ਜੀ। ਜਿੱਥੇ ਹੀ ਸਾਨੂੰ ਲੱਗਦਾ ਅਸੀਂ ਪ੍ਰੋਪਰ ਨਿਗਰਾਨੀ ਰੱਖੀ ਹੋਈ ਹੈ ਜੀ, ਤਾਂ ਨਾਲ ਦੀ ਨਾਲ ਅਸੀਂ ਆਪਦੀ ਪਹੁੰਚ ਕਰ ਰਹੇ ਹਾਂ। ਬਾਕੀ ਸਾਡੀਆਂ ਟੀਮਸ ਆਲਰੇਡੀ ਸਾਰੀਆਂ ਫੀਲਡ ਤੇ ਵਰਕ
ਐਮਐਲਏ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਸਾਡੇ ਭਰਾ ਕਿਸਾਨ ਹੜ੍ਹ ਦੀ ਮਾਰ ਹੇਠ ਆਏ ਨੇ, ਉਹਨਾਂ ਵਾਸਤੇ ਇਹਨਾਂ ਉਪਰਾਲਾ ਕੀਤਾ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਚਾਰਾ ਵੀ ਆਇਆ ਹੈ, ਗੱਠਾਂ ਅਚਾਰ ਦੀਆਂ ਵੀ ਆਈਆਂ ਨੇ ਤੇ ਅੱਗੇ ਵੀ ਸਾਡੇ ਨਾਲ ਸਹਿਯੋਗ ਦਿੰਦੇ ਰਹਿਣਗੇ। ਸਾਨੂੰ ਮਾਣ ਹੈ ਆਪਦੇ ਭਰਾ ਤੇ।
ਪਰ ਬਹੁਤ ਸਾਰੇ ਲੋਕ ਸਵਾਲ ਵੀ ਖੜੇ ਕਰ ਦਿੰਦੇ ਨੇ ਕਿ ਅਸੀਂ ਪਾਣੀ ਦੀ ਮਾਰ ਹੇਠ ਆ ਗਿਆ, ਸਾਡੀ ਕੋਈ ਨਾ ਪ੍ਰਸ਼ਾਸਨ ਗੱਲ ਸੁਣਨ ਆਇਆ, ਨਾ ਐਮਐਲਏ ਗੱਲ ਸੁਣਨ ਆਇਆ। ਕੀ ਇਹ ਗੱਲ ਸੱਚ ਹੈ?
ਨਹੀਂ ਜੀ ਨਹੀਂ, ਇਹ ਝੂਠ ਹੈ, ਮੈਂ ਨਹੀਂ ਮੰਨਦਾ। ਸਾਡੇ ਕੋਲ ਸਾਰੇ ਵਰਗ ਆਏ ਨੇ, ਕੋਈ ਵੀ ਜਿੰਨੀਆਂ ਵੀ ਪਾਰਟੀਆਂ ਨੇ ਸਾਡੇ ਕੋਲ ਸਾਰੇ ਆਏ ਨੇ। ਜਿੰਨਾ ਕੋਲ ਜਿਸੇ ਕੋਲ ਮਦਦ ਸੀ ਉਨੀ ਸਾਨੂੰ ਦੇ ਗਏ ਨੇ।
ਮੌਜੂਦਾ ਵਿਧਾਇਕ ਦੀ ਗੱਲ ਕਰੀਏ ਤਾਂ ਕੀ ਉਹ ਅੱਜ ਜਿਵੇਂ ਤੁਹਾਡੇ ਕੋਲ ਆਏ, ਪਹਿਲਾਂ ਵੀ ਤੁਹਾਡੇ ਕੋਲ ਆਏ ਨੇ?
ਆਏ ਨੇ ਜੀ, ਪਹਿਲੇ ਵੀ ਆਏ ਨੇ ਸਾਡੇ ਕੋਲ, ਪੱਠੇ ਵੀ ਆਏ ਨੇ, ਹਰਾ ਚਾਰਾ ਵੀ ਆਇਆ ਸਾਡੇ ਕੋਲ, ਅੱਜ ਫੀਡ ਭੇਜਿਆ ਨੇ। ਪਰ ਸਾਨੂੰ ਪਹਿਲਾ ਫੀਡ ਹੈ ਜਿੰਨਾ ਇਹਨਾਂ ਨੇ ਭੇਜਿਆ, ਸਾਨੂੰ ਫੀਡ ਨਹੀਂ ਕਿਤੋਂ ਆਇਆ, ਸਾਨੂੰ ਅਚਾਰ ਜ਼ਰੂਰ ਮਿਲਿਆ।
ਕਿੰਨੇ ਗੱਟੇ ਫੀਡ ਦੇ ਦਿੱਤੇ ਗਏ?
ਅੱਜ 25 ਗੱਟੇ ਨੇ, ਪਲੱਸ ਅਸੀਂ ਲਿਸਟ ਬਣਾਈ ਹੈ, ਬਾਕੀ ਸਾਡੇ ਕੁਝ 25 ਘਰ ਰਹਿੰਦੇ ਨੇ, ਉਹ ਬਾਅਦ ਚ ਆ ਜਾਊਗੀ, ਸਾਨੂੰ ਮਿਲ ਜਾਣਗੇ। ਅਸੀਂ ਬਹੁਤ ਦਿਲੋਂ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਤੁਹਾਡੇ ਏਰੀਏ ਦੀ ਕਿੰਨੀ ਜਿਹੜੀ ਫਸਲ ਆ ਜਿਹੜੀ ਮਾਰ ਰਕਬਾ ਹੈ?
ਕਿੰਨਾ ਰਕਬਾ?
ਸਹੀ ਜਿਹੜਾ ਜੀ 50 ਤੋਂ 55 ਕਿੱਲਾ ਜਿਹੜਾ ਏਕੜ ਹੈ, ਵਿੱਚ ਵਿੱਚ ਜਿਹੜਾ ਪਾਣੀ ਦੀ ਮਾਰ ਦੇ ਹੇਠ ਹੈ। ਜੇ ਪਾਣੀ ਵਧੇਗਾ ਤਾਂ ਹੋ ਸਕਦਾ ਹੈ 100 ਕਿੱਲੇ ਤੋਂ ਪਲੱਸ ਹੋ ਜਾਈਏ, ਪਰ ਜੇ ਪਾਣੀ ਇੱਥੇ ਚੱਲੂਗਾ ਤਾਂ 50 ਤੋਂ 55 ਏਕੜ ਜਿਹੜਾ ਕੱਲਾ ਸੰਤੋਖ ਸਿੰਘ ਦਾ, ਨਾ ਕਿ ਮੈਂ ਪੰਜਾਬਪੁਰੇ ਦੀ ਗੱਲ ਕਰਨੀ, ਨਾ ਪ੍ਰਭਾਤ ਸਿੰਘ ਠਾੜ ਦੀ ਗੱਲ ਕਰਨੀ, ਆਪਦੇ ਪਿੰਡ ਦੀ ਗੱਲ ਕਰਨੀ।